ਉਹ ਜੱਟ ਦੀ ਧੀ ਜਿਹੜੀ ਪਿੰਡ ਦੇ ਵਿੱਚ ਨੰਬਰਦਾਰ ਅਖਵਾਏ ਜਾਂਦੇ ਆ, ਇੱਕ ਨਾਮ ਰੱਖਣ ਵਾਲੇ ਲੋਕ ਕਹਾਏ ਜਾਂਦੇ ਆ, ਸਰਦਾਰ ਕਹਾਏ ਜਾਂਦੇ ਆ, ਉਹਨਾਂ ਦੀ ਕੁੜੀ ਤੁੰਗ ਵਾਲੀ ਪਿੰਡ ਦੇ ਵਿੱਚ ਆ ਕੇ ਇੱਕ ਸੀਰੀ ਦੇ ਘਰ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਰਹੀ। ਮੰਮੀ ਨੇ ਇਹ ਗੱਲ ਕਹੀ ਸੀ, ਮੈਂ ਤੇਰੇ ਪਾਪੇ ਨੂੰ ਇਹ ਗੱਲ ਆਖੀ ਵੀ ਕੁਛ ਵੀ ਕਰ ਲਾ, ਮੈਂ ਭਾਵੇਂ ਤੇਰੇ ਨਾਲ ਜਾ ਕੇ ਦਿਹਾੜੀ 'ਤੇ ਕੰਮ ਕਰ ਲੂੰਗੀ, ਪਰ ਮੇਰੇ ਪੇਕਿਆਂ ਤੋਂ ਨਾ ਮੰਗੀ ਤੂੰ, ਮੇਰੇ ਭਰਾਵਾਂ ਤੋਂ ਨਾ ਕੁਛ ਮੰਗੀ, ਮੇਰੀਆਂ ਭਰਜਾਈਆਂ ਮੂਹਰੇ ਨਾ ਜਾ ਕੇ ਮੰਗੀ ਕੁਛ।
ਅੱਛਾ।
ਮੈਂ ਭੁੱਖੀ ਪੈ ਜੂੰ, ਜਵਾਕਾਂ ਨੂੰ ਲਿਆ ਕੇ ਖਵਾ ਦੇ, ਮੈਂ ਤੇਰੇ ਨਾਲ ਆ।
ਪਿੱਛੋਂ ਤੁਹਾਡਾ ਪਰਿਵਾਰ ਬਹੁਤ ਚੰਗਾ ਸੀ, ਪਰ ਇਹੋ ਜਿਹੀ ਹਾਲਤ ਵੀ ਤੁਹਾਡੇ ਪਰਿਵਾਰ ਦੀ ਆਉਂਦੀ ਆ ਕਿ ਤੁਹਾਡੇ ਫਾਦਰ ਸਾਹਿਬ ਨੂੰ ਸੀਰੀ ਰਲਣਾ ਪੈ ਜਾਂਦਾ।
ਸਾਡਾ ਪਰਿਵਾਰ ਬਹੁਤ ਵੱਡਾ ਸੀ, ਜ਼ਮੀਨ ਜਾਇਦਾਦ ਹਰ ਕੁਛ, ਬਹੁਤ ਸਾਰੀ ਚੀਜ਼ ਬਹੁਤ ਵਧੀਆ ਸੀ। ਤੁੰਗ ਵਾਲੀ ਪਿੰਡ ਆ ਮੇਰਾ, ਤੁੰਗ ਵਾਲੀ ਦੇ ਵਿੱਚ ਕਿਲ੍ਹੇ ਵਰਗੇ ਸਾਡਾ ਘਰ ਆ, ਸਾਡੇ ਵੱਡੇ ਵੱਡੇ ਦਰਵਾਜ਼ੇ ਸੀ ਔਰ ਉਹ ਦਰਵਾਜ਼ੇ ਪਿੰਡ ਦੇ ਵਿੱਚੋਂ ਐਂ ਦਿਖਦੇ ਸੀ ਵੀ ਇਹ ਚੰਗੇ ਘਰਾਂ ਦੇ ਦਰਵਾਜ਼ੇ ਨੇ, ਹੈ ਨਾ। ਮਹਿਲਾਂ ਵਾਲੇ ਵੱਜਦੇ ਆ, ਕਿਉਂਕਿ ਵਿਰਾਟ ਮਹਿਲ ਮੇਰਾ ਗੋਤ ਆ, ਹੈ ਨਾ, ਮਹਿਲ ਗੋਤ ਆ, ਤਾਂ ਸਾਨੂੰ ਮਹਿਲਾਂ ਵਾਲੇ ਵੀ ਕਹਿੰਦੇ ਆ। ਪਰ ਉਹ ਮਹਿਲਾਂ ਵਾਲਾ ਦੌਰ ਮੈਂ ਨਹੀਂ ਵੇਖਿਆ। ਜਦੋਂ ਮੈਂ ਛੋਟਾ ਸੀ, ਉਹ ਸਾਡੇ ਜਿਵੇਂ ਕਹਿ ਲਓ ਵੀ ਮਹਿਲ ਬਣਾਏ ਹੋਏ, ਉਹ ਮਹਿਲ ਮਨਾਰੇ ਕਿਵੇਂ ਖੁਰ ਗਏ, ਇਹ ਮੈਨੂੰ ਨਹੀਂ ਪਤਾ। ਇਹ ਮੇਰੀ ਮਾਂ ਨੇ ਆਪਦੇ ਢਿੱਡ 'ਚ ਪਾ ਲਈਆਂ ਗੱਲਾਂ ਜਾਂ ਮੇਰੇ ਪਿਓ ਨੇ ਆਪਦੇ ਢਿੱਡ 'ਚ ਪਾ ਲਈਆਂ ਗੱਲਾਂ, ਮੈਨੂੰ ਕੁਛ ਨਹੀਂ ਦੱਸਿਆ।
ਤੁਹਾਨੂੰ ਦੱਸੀਆਂ ਨਹੀਂ?
ਬਸ ਮੈਨੂੰ ਇੰਨਾ ਜ਼ਰੂਰ ਪਤਾ ਵੀ ਮੇਰੀ ਮਾਂ ਨੇ 3 ਪਾ ਮੂੰਗੀ ਪਿੱਛੇ ਇੱਕ ਘਰ ਦੇ ਵਿੱਚ ਮਿੱਟੀ ਲਾਈ ਸਾਰਾ ਦਿਨ, ਜਦ ਕਿ ਬਾਹਰਲੇ ਲੋਕ ਮੈਨੂੰ ਬਹੁਤ ਕੁਛ ਦੱਸਦੇ ਆ ਔਰ ਉਹਨਾਂ ਦੀਆਂ ਗੱਲਾਂ ਮੈਂ ਕਦੇ ਸੁਣਦਾ ਨਹੀਂ। ਮੈਂ ਕਹਿ ਦਿੰਦਾ ਵੀ ਨਹੀਂ, ਇੱਦਾਂ ਨਹੀਂ ਹੋ ਸਕਦਾ। ਬਹੁਤ ਲੋਕ ਇਹ ਕਹਿੰਦੇ ਆ ਵੀ ਤੇਰੀ ਜ਼ਮੀਨ ਖੋਰੀ ਗਈ ਆ, ਤੈਨੂੰ ਤੁਹਾਡੀ ਜ਼ਮੀਨ ਖੋਹੀ ਗਈ ਆ, ਖਰਾਬ ਕੀਤੀ ਗਈ ਆ, ਤੇਰੇ ਆਪਣੇ ਸੀ ਜਿਹੜੇ ਉਹਨਾਂ ਨੇ ਵੀ ਇੱਦਾਂ ਉਹ ਕੀਤਾ। ਮੈਂ ਕਹਿ ਦਿੰਦਾ ਹੁੰਦਾ ਵੀ ਚੱਲ ਜਿਹੜੀ ਮੈਂ ਜਦੋਂ ਮੈਂ ਹੋਇਆ ਉਦੋਂ ਮੈਨੂੰ ਇੰਨਾ ਪਤਾ ਸੀ ਵੀ ਸਾਡੇ 2 ਡੰਗਰ ਸੀ ਘਰੇ, ਮੈਨੂੰ ਜਦੋਂ ਮੈਨੂੰ ਸੁਰਤ ਜੀ ਹੈ, ਇਸ ਤੋਂ ਇਲਾਵਾ ਹੋਰ ਕੋਈ ਉਹ ਨਹੀਂ ਸੀ। ਮੇਰਾ ਡੈਡੀ ਉਦੋਂ ਲੋਕਾਂ ਦੀ ਦਿਹਾੜੀਆਂ ਕਰਦਾ ਹੁੰਦਾ ਸੀਗਾ ਜਦੋਂ ਮੈਨੂੰ 8-10 ਸਾਲ ਦਾ ਸੀਗਾ। ਇੱਕ ਟਾਈਮ ਇਹ ਆਇਆ ਸੀਗਾ ਸਾਡੇ ਪਿੰਡ ਦੇ ਵਿੱਚ ਮੇਰੇ ਪਾਪਾ ਕਿਸੇ ਦੇ ਘਰੇ ਸੀਰੀ ਲੱਗ ਗਏ। ਅਸੀਂ ਉਹਨਾਂ ਦੇ ਘਰੇ ਲੱਸੀ ਲੈਣ ਜਾਂਦੇ ਹੁੰਦੇ ਸੀਗੇ, ਦੋਨੇ ਭੈਣ ਭਰਾ, ਮੈਂ ਅਤੇ ਮੇਰੀ ਸਿਸਟਰ। ਅਸੀਂ ਲੱਸੀ ਲੈ ਕੇ ਆਉਂਦੇ ਹੈ ਨਾ, ਤਾਂ ਮੈਨੂੰ ਕਿਤੇ ਨਾ ਕਿਤੇ ਇੱਕ ਗੱਲ ਖਲਦੀ ਸੀ ਵੀ ਮੇਰਾ ਡੈਡੀ ਇਹਨਾਂ ਦੀਆਂ ਖੁਰਲੀਆਂ ਦੇ ਵਿੱਚ ਕਿਉਂ ਪੱਠੇ ਪਾ ਰਿਹਾ, ਕਿਉਂ ਖੁਰਲੀਆਂ 'ਚ ਹੱਥ ਮਾਰ ਰਿਹਾ, ਮੇਰਾ ਪਿਓ ਸੀਰੀ ਕਿਉਂ ਰਲਿਆ, ਸਾਡੀ ਜ਼ਮੀਨ ਕਿੱਥੇ ਆ?
ਕਿਉਂ ਹੱਥ ਮਾਰਦਾ? ਤੁਸੀਂ ਆਪਣੀ ਮਾਂ ਨੂੰ ਸਵਾਲ ਕਰ,
ਮਾਂ ਨੂੰ ਪੁੱਛਿਆ ਜਦੋਂ ਮੈਂ, ਮੰਮੀ ਆਪਣੀ ਜ਼ਮੀਨ ਕਿੱਥੇ ਆ, ਉਹ ਆਪਾਂ ਕਿਉਂ ਨਹੀਂ ਜਾਂਦੇ ਆਪਦੀ ਖੇਤ 'ਚ ਮੋਟਰ 'ਚ ਪਾਣੀ ਲਾਉਣ, ਆਪਾਂ ਕਿਉਂ ਕਿਸੇ ਦੇ ਨਰਮਾ ਚੁਗਣ ਜਾਂਦੇ ਹਾਂ, ਕਿਉਂ ਆਪਾਂ ਕਿਸੇ ਦੀ ਕਣਕ ਵੱਢਣ ਜਾਂਦੇ ਹਾਂ? ਉਦੋਂ ਫਿਰ ਮੇਰੀ ਮਾਂ ਨੇ ਮਤਲਬ ਜਿਹੜਾ ਸੀਗਾ ਉਦੋਂ ਮੇਰੇ ਮਾਮਿਆਂ ਨਾਲ ਅਤੇ ਮੇਰੇ ਭੂਆ ਹੋਰਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਬਠਿੰਡੇ ਜਾਣਾ, ਪਿੰਡ ਛੱਡਣਾ ਸੀ।
ਪਿੰਡ ਛੱਡਣਾ।
ਕਿਉਂ?
ਕਿਉਂਕਿ ਕਿਤੇ ਨਾ ਕਿਤੇ ਇਹ ਚੀਜ਼ਾਂ ਮੇਰੇ ਅੰਦਰ ਜਿਹੜੀਆਂ ਸੀਗੀਆਂ, ਉਹ ਗੱਲਾਂ ਤਾਨੇ ਬਣ ਰਹੀਆਂ ਸੀ।
ਲੋਕ ਮਾਰਦੇ ਸੀ।
ਲੋਕ ਤਾਨੇ ਮਾਰਦੇ ਸੀ ਅਤੇ ਮਾਂ ਤਾਂ ਫਿਰ ਬਰਦਾਸ਼ਤ ਨਹੀਂ ਨਾ ਕਰ ਸਕਦੀ ਕਿਸੇ ਚੀਜ਼ ਨੂੰ ਵੀ। ਜਦੋਂ ਮੇਰੇ ਸਵਾਲ ਹੁੰਦੇ ਸੀ ਤਾਂ ਉਹ ਲੋਕਾਂ ਦੇ ਤਾਨੇ ਮੈਂ ਜਾ ਕੇ ਉਹਨਾਂ ਨੂੰ ਪਹੁੰਚਾਉਂਦਾ ਸੀ। ਜਦੋਂ ਮੈਨੂੰ ਕਿਸੇ ਨੇ ਕੁਛ ਕਹਿ ਦੇਣਾ ਤਾਂ ਉਹ ਗੱਲ ਜਾ ਕੇ ਮੈਂ ਆਪਦੀ ਮਾਂ ਨੂੰ ਕਰਨੀ, ਤਾਂ ਓਬਵੀਅਸਲੀ ਉਹਨਾਂ ਦੇ ਕੋਲ ਗੱਲ ਪਹੁੰਚਦੀ ਸੀ, ਪਰ ਉਹ ਬਰਦਾਸ਼ਤ ਨਹੀਂ ਕਰ ਸਕਦੇ ਸੀ। ਉਹ ਕਹਿੰਦੀ ਮੈਂ ਆਪਦੇ ਘਰੋਂ ਰੱਜਦੀ ਪੁੱਜਦੀ ਘਰਾਂ ਦੀ ਹਾਂ, ਮੇਰੇ ਜੇ ਤੁਸੀਂ ਨਾਨਕੇ ਜਾ ਕੇ ਦੇਖੋ, ਹਾਂ ਕੋਠੀਆਂ ਪਾਈਆਂ, ਪਸ਼ੂ, ਹਰ ਚੀਜ਼, ਸੰਦ ਵਲੇਵਾ, ਹਰ ਕੁਛ ਘਰ ਦੇ ਵਿੱਚ ਹੈ। ਉਹ ਕਹਿੰਦੀ ਮੈਂ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਇੱਥੇ ਕੰਮ ਕਰਾਂ, ਮੈਂ ਕਮ ਸੇ ਕਮ ਆਪਦੇ ਸ਼ਰੀਕੇ 'ਚ ਨਹੀਂ ਕਰ ਸਕਦੀ।
ਤੁਹਾਡੀ ਮਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਸੀ।
ਨਹੀਂ ਸੀ, ਬਿਲਕੁਲ ਨਹੀਂ ਸੀ ਉਹਨਾਂ ਦੇ ਜਵਾਬ। ਕਿਉਂਕਿ ਮੇਰੀ ਮਾਂ ਇੱਦਾਂ ਦੀ ਔਰਤ ਰਹੀ ਹੈ ਵੀ ਉਹਨੇ ਨਾ ਬਹੁਤ ਸਾਰਾ ਕੁਛ ਅੰਦਰ ਹੀ ਸਮਾ ਲਿਆ। ਉਹਦੇ ਨਾਲ ਜ਼ਿੰਦਗੀ 'ਚ ਕੀ ਬੀਤਿਆ, ਕੀ ਵਾਪਰਿਆ, ਕਿੱਡੇ ਤਕੜੇ ਘਰ ਦੀ ਉਹ ਕੁੜੀ ਸੀ, ਇੱਥੇ ਆ ਕੇ ਕਿਵੇਂ ਰੁਲ ਗਈ। ਉਹਨੇ ਮੇਰੇ ਪਿਓ ਦੇ ਨਾਲ ਦਿਹਾੜੀਆਂ ਵੀ ਕੀਤੀਆਂ। ਇੱਕ ਟਾਈਮ ਇਹ ਆਇਆ ਵੀ ਕੁਛ ਖਾਣ ਨੂੰ ਘਰੇ ਨਹੀਂ ਸੀ ਹੁੰਦਾ, ਤਾਂ ਮੰਮੀ ਨੇ ਇਹ ਗੱਲ ਕਹੀ ਸੀ, ਕਹਿੰਦੀ ਵੀ ਮੈਂ ਤੇਰੇ ਪਾਪੇ ਨੂੰ ਇਹ ਗੱਲ ਆਖੀ ਵੀ ਕੁਛ ਵੀ ਕਰ ਲਾ, ਮੈਂ ਭਾਵੇਂ ਤੇਰੇ ਨਾਲ ਜਾ ਕੇ ਦਿਹਾੜੀ 'ਤੇ ਕੰਮ ਕਰ ਲੂੰਗੀ, ਪਰ ਮੇਰੇ ਪੇਕਿਆਂ ਤੋਂ ਨਾ ਮੰਗੀ ਤੂੰ,
ਅੱਛਾ।
ਮੇਰੇ ਭਰਾਵਾਂ ਤੋਂ ਨਾ ਕੁਛ ਮੰਗੀ, ਮੇਰੀਆਂ ਭਰਜਾਈਆਂ ਮੂਹਰੇ ਨਾ ਜਾ ਕੇ ਮੰਗੀ ਕੁਛ। ਮੈਂ ਭੁੱਖੀ ਪੈ ਜਾਊਂ, ਜਵਾਕਾਂ ਨੂੰ ਲਿਆ ਕੇ ਖਵਾ ਦੇ, ਮੈਂ ਤੇਰੇ ਨਾਲ ਆ। ਮੇਰੀ ਮਾਂ ਨੇ, ਕਿਉਂਕਿ ਉਸ ਟਾਈਮ ਤਾਂ ਉਹਦੇ 'ਤੇ ਜਵਾਨੀ ਸੀ, ਜਦੋਂ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ, ਉਹਨਾਂ ਟਾਈਮਾਂ ਦੇ ਵਿੱਚ ਹੋ ਸਕਦਾ ਛੱਡ ਕੇ ਕਿਤੇ ਹੋਰ ਵਿਆਹ ਵੀ ਕੀਤਾ ਜਾ ਸਕਦਾ, ਪਰ ਮੇਰੀ ਮਾਂ ਨੇ ਮੇਰੇ ਪਿਓ ਦਾ ਸਾਥ ਨਹੀਂ ਛੱਡਿਆ ਅਤੇ ਨਾ ਮੇਰੇ ਪਿਓ ਨੇ ਮੇਰੀ ਮਾਂ ਦਾ ਸਾਥ।
ਹਾਂ।
ਉਹ ਜੱਟ ਦੀ ਧੀ ਜਿਹੜੀ ਪਿੰਡ ਦੇ ਵਿੱਚ ਨੰਬਰਦਾਰ ਅਖਵਾਏ ਜਾਂਦੇ ਆ, ਇੱਕ ਨਾਮ ਰੱਖਣ ਵਾਲੇ ਲੋਕ ਕਹਾਏ ਜਾਂਦੇ ਆ, ਸਰਦਾਰ ਕਹਾਏ ਜਾਂਦੇ ਆ, ਵੱਡੀਆਂ ਵੱਡੀਆਂ ਤਕੜੀਆਂ ਹਵੇਲੀਆਂ ਦੇ ਮਾਲਕ, ਉਹਨਾਂ ਦੀ ਕੁੜੀ ਤੁੰਗ ਵਾਲੀ ਪਿੰਡ ਦੇ ਵਿੱਚ ਆ ਕੇ ਇੱਕ ਸੀਰੀ ਦੇ ਘਰ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਰਹੀ। ਉਹਨਾਂ ਨੇ ਸਾਨੂੰ ਪਾਲਿਆ ਪਲੋਸਿਆ, ਸਾਨੂੰ ਹਮੇਸ਼ਾ ਇਹੀ ਗੱਲ ਕੀਤੀ, ਘੱਟ ਖਾ ਲਾ, ਮੰਗੀ ਨਾ।
ਤੁਹਾਡੀ ਮਾਂ ਕਾਇਮ ਰਹੀ ਆਪਣੇ।
ਮੇਰੀ ਮਾਂ ਪੂਰੀ ਇਹ ਰਹੀ, ਕਹਿੰਦੀ ਵੀ ਮੈਂ ਇੱਥੇ ਆ ਗਈ ਹਾਂ ਨਾ, ਮੁੜ ਕੇ ਮੈਨੂੰ ਇਹ ਨਾ ਕੋਈ ਕਹਿ ਦੇਵੇ ਵੀ ਇੱਥੋਂ ਚਲੀ ਗਈ ਸੀ। ਹੁਣ ਤਾਂ ਕਹਿੰਦੀ ਬਸ ਉਦੋਂ ਹੀ ਜਾਊਂ ਜਦੋਂ ਜਾਣਾ, ਅਤੇ ਗਈ ਵੀ ਉਦੋਂ ਹੀ, ਉਹ ਗਈ ਵੀ ਉਦੋਂ ਹੀ। ਮੈਨੂੰ ਅਕਸਰ ਉਹ ਐਂ ਕਹਿੰਦੇ ਸੀ, ਕਹਿੰਦੀ ਤੂੰ ਗਿੱਪੀ ਦੀ ਫਿਲਮ 'ਚ ਕਦੋਂ ਆਵੇਂਗਾ, ਕਦੋਂ ਆਵੇਂਗਾ। ਜਦੋਂ ਮੈਂ ਗਿੱਪੀ ਦੀ ਫਿਲਮ 'ਚ ਆਇਆ, ਮੇਰੀ 2 ਤਰੀਕ ਨੂੰ ਰਿਲੀਜ਼ ਹੋਈ ਫਿਲਮ, 1 ਤਰੀਕ ਨੂੰ ਮੇਰੀ ਮਾਂ ਦਾ ਭੋਗ, ਉਹ ਰੁਲ ਗਈ ਇੱਥੇ ਆ ਕੇ। ਹੁਣ ਮੈਂ ਖੁਸ਼ ਨਹੀਂ ਰੱਖ ਸਕਿਆ ਉਹਦੀ ਮਾਂ ਨੂੰ, ਮੈਂ ਕੋਈ ਖੁਸ਼ ਨਹੀਂ ਦੇ ਸਕਿਆ। ਮੇਰੀ ਕਾਮਯਾਬੀ ਉਹਨੇ ਦੇਖੀ ਨਹੀਂ।
ਹੁਣ ਜਦੋਂ ਕੰਮ ਕਰਦਾ ਨਾ, ਕਰੀ ਤਾਂ ਜ਼ਰੂਰ ਜਾਂਦਾ, ਪਰ ਉਹ ਖੁਸ਼ੀ ਨਹੀਂ ਹੁੰਦੀ ਅੰਦਰੋਂ
ਵੀ ਦਿਖਾਵਾਂ ਕਿਹਨੂੰ, ਹੈ ਨਾ?
ਕਿਹਦੇ ਲਈ। ਜਿੱਦੇ ਬੀਬੀ ਰਜਨੀ ਫਿਲਮ ਰਿਲੀਜ਼ ਹੋਈ, ਪ੍ਰੀਮੀਅਰ ਸ਼ੋਅ ਸੀਗਾ ਇੱਥੇ ਚੰਡੀਗੜ੍ਹ। ਪ੍ਰੀਮੀਅਰ ਤੋਂ ਬਾਅਦ ਮੈਂ ਘਰੇ ਗਿਆ, ਮੇਰੇ ਡੈਡੀ ਡਿਊਟੀ 'ਤੇ, ਭੈਣ ਵੀ ਸ਼ੂਟ 'ਤੇ ਗਈ ਹੋਈ। ਘਰੇ ਮੈਂ ਗਿਆ, ਲੋਕ ਖੋਲ੍ਹ ਕੇ ਅੰਦਰ ਵੜਿਆ। ਮੈਨੂੰ ਐਂ ਸੀ ਮੈਂ ਸਾਰਾ ਕੁਝ ਜਾ ਕੇ ਮਾਂ ਨੂੰ ਦੱਸਦਾ ਹੁੰਦਾ ਸੀ, ਮਾਂ ਦਾ ਲਾਡਲਾ ਰਿਹਾ ਸੀ ਮੈਂ। ਸਾਹਮਣੇ ਖੜ੍ਹਿਆ ਜਦੋਂ ਦੇਖੀ ਗਿਆ ਫੋਟੋ ਨੂੰ, ਮੈਨੂੰ ਐਂ ਲੱਗਿਆ ਵੀ ਮੈਂ ਨਾ ਮਾਂ ਕਹਿਣਾ ਭੁੱਲ ਗਿਆ। ਮੈਂ ਆਵਾਜ਼ ਹੀ ਨਹੀਂ ਮਾਰੀ, ਕਿੰਨਾ ਟਾਈਮ ਹੋ ਗਿਆ ਉਹਦੀ ਮਾਂ ਨੂੰ। ਐਡਾ ਉੱਚੀ ਉੱਚੀ ਆਵਾਜ਼ਾਂ ਮਾਰ ਮਾਰ ਕੇ ਰੋਇਆ। ਜਦੋਂ ਬੰਦੇ ਦਾ ਐਂ ਸਭ ਕੁਝ ਖੁੱਸ ਜਾਂਦਾ ਨਾ, ਉਦੋਂ ਬਹੁਤ ਝਟਕੇ ਲੱਗਦੇ ਬੰਦੇ ਨੂੰ। ਬੰਦੇ ਦੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਚੀਜ਼ਾਂ ਹੁਣ ਮੈਂ ਮਹਿਸੂਸ ਕਰ ਰਿਹਾ।